ਪਿਆਰੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਜਿਹੜਾ ਕੈਨੇਡਾ ਤੇ ਅਮਰੀਕਾ ਦੇ ਵਿੱਚ ਆ ਕੇ ਰਿਫਿਊਜੀ ਫਾਈਲ ਕਰਨ ਦੀ ਇੱਕ ਭੇਡ ਚਾਲ ਚੱਲੀ ਹੋਈ ਹੈ। ਇਸ ਭੇਡ ਚਾਲ ਦਾ ਜਿੰਨਾ ਵੱਡਾ ਨੁਕਸਾਨ ਇਹਨਾਂ ਪੰਜਾਬੀਆਂ ਨੂੰ ਉਠਾਉਣਾ ਪੈ ਰਿਹਾ ਹੈ, ਸ਼ਾਇਦ ਉਸ ਦੀ ਭਰਪਾਈ ਇਹਨਾਂ ਤੋਂ ਅੱਗੇ ਆਉਣ ਵਾਲੀਆਂ ਸਾਰੀਆਂ ਨਸਲਾਂ 'ਚ ਨਹੀਂ ਹੋਵੇਗੀ। ਅਸਲ ਵਿੱਚ ਮੈਂ ਇੱਕ ਗੱਲ ਕਰਨ ਤੋਂ ਪਹਿਲੇ ਇਹ ਦੱਸਾਂ ਕਿ ਜਿਹੜੇ ਕੈਨੇਡਾ ਆਉਂਦੇ ਆ ਨਾ ਬੱਚੇ, ਉਹਨਾਂ ਨੂੰ ਉਹਨਾਂ ਦੇ ਮਾਂ-ਬਾਪ ਕੈਨੇਡਾ ਪਤਾ ਕਿਉਂ ਭੇਜਦੇ ਆ? ਉਹਦੇ ਪਿੱਛੇ ਸਿਰਫ ਇੱਕੋ ਇੱਕ ਕਾਰਨ ਰਹਿੰਦਾ ਹੈ ਕਿ ਅਸੀਂ ਇੱਥੇ ਸਾਰੀ ਉਮਰ ਜੋ ਕਮਾਇਆ, ਉਹਦੀਆਂ ਸਿਰਫ ਕਿਸ਼ਤਾਂ ਹੀ ਭਰੀਆਂ, ਹੋਰ ਕੋਈ ਦੂਸਰਾ ਕੰਮ ਕੀਤਾ ਹੀ ਨਹੀਂ। ਕਿਸ਼ਤਾਂ ਭਰਦਿਆਂ ਭਰਦਿਆਂ ਸਾਡੀ ਜ਼ਿੰਦਗੀ ਬਤੀਤ ਹੋ ਗਈ ਤੇ ਹੁਣ ਸਾਡੇ ਬੱਚਿਆਂ ਨੂੰ ਇੱਥੇ ਕਿਸ਼ਤਾਂ ਨਾ ਭਰਨੀਆਂ ਪੈਣ ਤੇ ਉਹ ਕੈਨੇਡਾ ਦੇ ਵਿੱਚ ਜਾ ਕੇ ਅਮੀਰਾਂ ਵਾਲੀ ਜ਼ਿੰਦਗੀ ਜਿਉ ਸਕਣ। ਪਰ ਉਸ ਜ਼ਿੰਦਗੀ ਨੂੰ ਜਿਉਣ ਲਈ ਜਿਹੜਾ ਰਸਤਾ ਅਪਣਾਇਆ ਜਾਂਦਾ ਹੈ, ਉਹ ਰਸਤਾ ਇੰਨਾ ਗਲਤ ਹੁੰਦਾ ਹੈ ਕਿ ਉਸ ਰਸਤੇ ਦਾ ਨਤੀਜਾ ਇਹੀ ਨਿਕਲਦਾ ਹੈ ਕਿ ਸਾਰਾ ਕੁਝ ਬਰਬਾਦ ਹੋ ਜਾਂਦਾ ਹੈ। ਬਰਬਾਦ ਹੋਣ ਦੇ ਪਿੱਛੇ ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ ਕਿ ਰਿਫਿਊਜੀ ਲਾਉਣ ਲਈ ਐਕਚੁਅਲੀ ਮਜਬੂਰ ਕਿਉਂ ਹੋਣਾ ਪੈਂਦਾ ਹੈ। ਰਿਫਿਊਜੀ ਲਾਉਣ ਲਈ ਮਜਬੂਰ ਉਹਨਾਂ ਨੂੰ ਹੋਣਾ ਪੈਂਦਾ ਹੈ ਜਿਹੜੇ ਇੱਥੇ ਸਿਰਫ ਟੂਰਿਸਟ ਵੀਜ਼ੇ ਤੇ ਆਉਂਦੇ ਆ ਜਾਂ ਵਿਜ਼ਟਰ ਵੀਜ਼ਾ ਲੈ ਕੇ ਆ ਜਾਂਦੇ ਆ, ਪਰ ਇੱਥੇ ਉਹਨਾਂ ਦੇ ਕੋਲ ਕੋਈ ਪ੍ਰੂਫ ਨਹੀਂ ਹੁੰਦਾ ਕਿ ਸਾਨੂੰ ਕਿਸ ਨੇ ਬੁਲਾਇਆ ਏ, ਕਿਸ ਦੇ ਕੋਲ ਜਾਣਾ ਹੈ। ਔਰ ਏਜੰਟਾਂ ਨੇ ਜਿੰਨੇ ਵੀ ਉਹਨਾਂ ਦੇ ਡਾਕੂਮੈਂਟਸ ਲਾਏ ਹੁੰਦੇ ਆ, ਉਹ ਸਾਰੇ ਫੇਕ ਹੁੰਦੇ ਆ। ਉਹਦੇ ਪਿੱਛੇ ਫੇਕ ਡਾਕੂਮੈਂਟਸ ਤੇ ਵੀ ਵੀਜ਼ਾ ਕਿਉਂ ਮਿਲ ਜਾਂਦਾ ਹੈ, ਉਹਦੀ ਵੀ ਮੈਂ ਇੱਕ ਤੁਹਾਨੂੰ ਉਦਾਹਰਨ ਦੇ ਦਿੰਦਾ ਤੇ ਦੱਸ ਦਿੰਦਾ। ਐਕਚੁਅਲੀ ਹੁੰਦਾ ਇਹ ਹੈ ਕਿ ਅੱਜ ਕੱਲ੍ਹ ਨਾ ਕੈਨੇਡਾ ਦੇ ਵਿੱਚ ਜਿਹੜੇ ਕੌਂਸਲੇਟਸ ਕੰਮ ਕਰਦੇ ਸੀ ਇੰਡੀਆ 'ਚ, ਕਿਸੇ ਸਮੇਂ ਉਹ ਪੱਚੀ ਤੀਹ ਲੋਕ ਹੁੰਦੇ ਸੀ ਤੇ ਉੱਥੇ ਹਿਊਮਨ ਇੰਟੈਲੀਜੈਂਸ ਰਾਹੀਂ ਵੀਜ਼ਾ ਦਿੱਤਾ ਜਾਂਦਾ ਸੀ। ਫਿਰ ਕੀ ਕੀਤਾ ਕਿ ਇੰਡੀਆ ਨੇ ਕੈਨੇਡਾ ਦੇ ਜਿਹੜੇ ਹੈਗੇ ਆ ਉਹ ਵੀਹ ਕੌਂਸਲੇਟ ਹੈ ਜਿਹੜੇ ਉੱਥੋਂ ਕੱਢ ਦਿੱਤੇ ਤੇ ਸਿਰਫ ਪੰਜ ਕੌਂਸਲੇਟ ਰਹਿ ਗਏ। ਉਸ ਤੋਂ ਬਾਅਦ ਕਹਾਣੀ ਇਹ ਹੋਈ ਕਿ ਜਿਹੜੇ ਉੱਥੇ ਕੰਮ ਸੀ ਉਹ ਇੰਨਾ ਜ਼ਿਆਦਾ ਵੱਧ ਗਿਆ ਤੇ ਉਸ ਨੂੰ ਇਹਨਾਂ ਨੇ ਜਿਹੜਾ ਸੀਗਾ ਹਿਊਮਨ ਇੰਟੈਲੀਜੈਂਸੀ ਤੋਂ ਹਟਾ ਕੇ ਜਿਹੜਾ ਸੀ ਉਹ ਆਰਟੀਫਿਸ਼ੀਅਲ A I ਦੇ ਥਰੂ ਕਰਨਾ ਸਟਾਰਟ ਕਰ ਦਿੱਤਾ। ਮਤਲਬ ਕਿ ਜੋ ਵੀ ਆਉਂਦੀ ਹੈ ਐਪਲੀਕੇਸ਼ਨ ਵੀਜ਼ੇ ਦੀ, ਉਹਨਾਂ ਸਾਰੀਆਂ ਨੂੰ ਹਿਊਮਨ ਜਿਹੜੇ ਹੈ ਉਹ ਜ਼ਿਆਦਾ ਮਤਲਬ ਕਿ ਨਹੀਂ ਡਿਸਾਈਡ ਕਰਦੇ, ਸਿਰਫ ਉਹਨਾਂ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸੀ ਰਾਹੀਂ ਦੇਖਿਆ ਜਾਂਦਾ ਹੈ ਤੇ ਜਿਹਦਾ ਰਿਜ਼ਲਟ ਇਹ ਨਿਕਲਦਾ ਹੈ ਕਿ ਬਹੁਤ ਸਾਰੇ ਲੋਕ ਹੈ ਜਿਹੜੇ ਫੇਕ ਡਾਕੂਮੈਂਟਸ ਜਮ੍ਹਾਂ ਕਰਾਉਂਦੇ ਆ ਤੇ ਫੇਕ ਤੇ ਹੀ ਉਹਨਾਂ ਨੂੰ ਵੀਜ਼ਾ ਮਿਲ ਜਾਂਦਾ ਹੈ। ਪਰ ਇੱਥੇ ਆ ਕੇ ਉਹਨਾਂ ਦਾ ਵਾਸਤਾ ਜਦੋਂ ਜਿਹੜਾ ਉਹ ਹਿਊਮਨ ਇੰਟੈਲੀਜੈਂਸੀ ਨਾਲ ਪੈਂਦਾ ਹੈ ਅੱਗੇ ਬੈਠੇ ਜਿਹੜੇ ਅਫਸਰ ਨੇ ਬਾਰਡਰ ਸਿਕਿਉਰਿਟੀ ਵਾਲੇ, ਉਹ ਜਦੋਂ ਉਹਨਾਂ ਨੂੰ ਸਵਾਲ ਪੁੱਛਦੇ ਆ, ਜਦੋਂ ਉਹਨਾਂ ਦੇ ਡਾਕੂਮੈਂਟਸ ਚੈੱਕ ਕਰਦੇ ਆ, ਤੇ ਉਹ ਸਾਰਾ ਕੁਝ ਗਲਤ ਨਿਕਲਦਾ ਹੈ, ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਹੁੰਦੇ। ਹੁਣ ਇਸ ਜਗ੍ਹਾ ਤੇ ਇਹਨਾਂ ਨੇ ਦੋ ਰਸਤੇ ਬਣਾ ਰੱਖੇ ਆ, ਇੱਕ ਤੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਇੱਥੇ ਐਜ਼ ਏ ਇਮੀਗ੍ਰੈਂਟਸ ਆਣਾ ਹੈ ਤੇ ਦੂਸਰਾ ਉਹ ਜਿਨ੍ਹਾਂ ਨੇ ਐਜ਼ ਏ ਰਿਫਿਊਜੀ ਆਣਾ ਹੈ। ਇਹ ਕੀ ਕਰਦੇ ਆ ਕਿ ਫਿਰ ਉਹਨੂੰ ਕਹਿੰਦੇ ਆ, ਹੁਣ ਤੇਰੇ ਕੋਲ ਦੋਵੇਂ ਰਸਤੇ ਆ, ਜੇ ਤੂੰ ਐਜ਼ ਏ ਵਿਜ਼ਟਰ ਸਾਡੇ ਕੰਟਰੀ 'ਚ ਐਂਟਰ ਕਰਨਾ ਚਾਹੇਗਾ ਤੇ ਨਹੀਂ ਕਰ ਸਕਦਾ, ਕਿਉਂਕਿ ਤੇਰੇ ਡਾਕੂਮੈਂਟਸ ਫੇਕ ਹੈ ਤੇ ਫੇਕ ਡਾਕੂਮੈਂਟਸ ਦੇ ਬਿਹਾਫ ਤੇ ਅਸੀਂ ਤੈਨੂੰ ਐਂਟਰੀ ਨਹੀਂ ਦੇ ਸਕਦੇ। ਹੁਣ ਤੇਰੇ ਕੋਲ ਇੱਕ ਹੀ ਰਸਤਾ ਬਚਦਾ ਹੈ ਕਿ ਤੂੰ ਰਿਫਿਊਜੀ ਫਾਈਲ ਕਰ ਦੇ। ਕਈ ਤਾਂ ਇਹੋ ਜਿਹੇ ਹੁੰਦੇ ਆ ਕਿ ਉਹ ਇੰਡੀਆ ਤੋਂ ਹੀ ਰਿਫਿਊਜੀ ਦੇ ਫਾਰਮ ਨਾਲ ਲੈ ਕੇ ਭਰ ਕੇ ਹੀ ਆਉਂਦੇ ਆ, ਕਿਉਂਕਿ ਉਹ ਪੜ੍ਹਾਏ ਹੋਏ ਤੋਤੇ ਐਦਾਂ ਦੇ ਹੁੰਦੇ ਆ ਕਿ ਉੱਥੇ ਜਾ ਕੇ ਅਸੀਂ ਰਿਫਿਊਜੀ ਫਾਈਲ ਕਰਨੀ ਹੈ, ਸਾਨੂੰ ਆਪਣੇ ਦੇਸ਼ ਦੇ ਵਿੱਚ ਖਤਰਾ ਹੈ, ਇਹ ਚੀਜ਼ਾਂ ਉਹ ਕਰਕੇ ਆਉਂਦੇ ਆ। ਨਤੀਜਾ ਇਹ ਨਿਕਲਦਾ ਹੈ ਕਿ ਇੱਥੇ ਆਉਂਦਿਆਂ ਹੀ ਉਹ ਰਿਫਿਊਜੀ ਫਾਈਲ ਕਰਕੇ ਅੱਗੇ ਆ ਜਾਂਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਕਿ ਇਹਦੇ ਨਾਲ ਅਸੀਂ ਕਿੰਨਾ ਵੱਡਾ ਨੁਕਸਾਨ ਕਰ ਲਿਆ, ਕਿਉਂਕਿ ਅਸਲ ਵਿੱਚ ਜਿਹੜਾ ਰਿਫਿਊਜੀ ਹੁੰਦਾ ਹੈ ਨਾ, ਇਹ ਉਸੇ ਹੀ ਗੰਨੇ ਵਰਗਾ ਹੈ ਜਿਹੜਾ ਗੰਨਾ ਚੂਪਣ ਵਾਲੇ ਦੇ ਹੱਥ ਦੇ ਵਿੱਚ ਹੈ। ਉਸਨੇ ਗੰਨੇ ਨੂੰ ਚੂਪਣਾ ਹੈ, ਜਦੋਂ ਤਾਈਂ ਉਹਦੇ 'ਚ ਰਸਾ ਹੈ ਉਦੋਂ ਤੱਕ ਉਹ ਉਸ ਨੂੰ ਮੂੰਹ ਦੇ ਵਿੱਚ ਪਾ ਕੇ ਜਿਹੜਾ ਵਾ ਉਹ ਚਬਾਉਂਦਾ ਰਹੇਗਾ। ਜਿਉਂ ਹੀ ਉਹਦੇ 'ਚੋਂ ਰਸਾ ਨਿਕਲ ਜਾਏਗਾ, ਉਦੋਂ ਬਾਅਦ ਉਹ ਬੇਕਾਰ ਉਸ ਦਾ ਜਿਹੜਾ ਹੈਗਾ ਵਾ ਉਹ ਫੋਕ ਹੋ ਜਾਏਗਾ ਤੇ ਉਹ ਬਾਹਰ ਥੁੱਕ ਦੇਵੇਗਾ ਕਿ ਲੈ ਪਿਆ ਰਹੇ, ਕਿਉਂਕਿ ਜਿਵੇਂ ਅਸੀਂ ਪਿੰਡਾਂ 'ਚ ਗੰਨੇ ਚੂਪਦੇ ਸੀ, ਅਸੀਂ ਚੰਗੀ ਤਰ੍ਹਾਂ ਜਾਣਦੇ ਸੀ। ਜਾਂ ਐਵੇਂ ਕਹਿ ਲਈਏ, ਉਹ ਉਸ ਬੇਰ ਵਰਗਾ ਵਾ ਜਿਸ ਬੇਰ ਨੂੰ ਖਾ ਕੇ ਤੇ ਉਹਦੀ ਗਿਟਕ ਅੰਤ ਨੂੰ ਸੁੱਟੀ ਜਾਣੀ ਹੈ। ਤੇ ਜਿਹੜੇ ਰਿਫਿਊਜੀ ਬਣ ਕੇ ਆ ਰਹੇ ਨੇ ਨਾ, ਉਹਨਾਂ ਦੇ ਨਾਲ ਵੀ ਇਹੀ ਕੁਛ ਹੋਣਾ ਹੈ ਕਿ ਇੱਥੇ ਆਉਣ ਦੇ ਬਾਅਦ ਯੂਐਨਓ ਤੋਂ ਇਹਨਾਂ ਨੇ ਉਸ ਰਿਫਿਊਜੀ ਨੂੰ ਜਿਹੜਾ ਵਾ ਉਹ ਸ਼ੋਅ ਕਰਕੇ ਯੂਐਨਓ ਤੋਂ ਪੈਸੇ ਲੈ ਲੈਣੇ ਆ ਔਰ ਬਾਅਦ ਦੇ ਵਿੱਚ ਕੇਸ ਰਿਫਿਊਜ਼ ਹੋ ਜਾਣਾ ਹੈ। ਕਾਰਨ ਇਹ ਹੈ ਕਿ ਇੰਡੀਆ ਦੇ ਵਿੱਚ ਕੋਈ ਐਸੀ ਪੋਲੀਟੀਕਲ ਗਰਾਊਂਡ ਨਹੀਂ, ਕੋਈ ਐਸਾ ਕਾਰਨ ਨਹੀਂ ਜਿਹਦੇ ਵਿੱਚ ਉਹ ਇਹ ਸ਼ੋਅ ਕਰ ਸਕਣ ਕਿ ਸਾਨੂੰ ਉੱਥੇ ਖਤਰਾ ਸੀ। ਖਤਰਾ ਹੁੰਦਾ ਵੀ ਕੋਈ ਨਹੀਂ। ਅੰਤ ਨੂੰ ਹੋਣਾ ਕੀ ਹੈ ਕਿ ਇੱਥੇ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਣਾ ਔਰ ਇਸ ਜਗ੍ਹਾ ਤੇ ਵਕੀਲ ਦੇ ਪੈਸੇ ਜਿਹੜੇ ਆ ਉਹਨਾਂ ਕੋਲ ਕੋਰਟ ਲਈ ਹੋਣੇ ਨਹੀਂ, ਔਰ ਜੇ ਕੋਰਟ 'ਚ ਉਹਨਾਂ ਨੇ ਕੇਸ ਲੜ ਵੀ ਲਿਆ, ਅੰਤ ਨੂੰ ਉਹਨਾਂ ਨੇ ਇੱਕ ਦੋ ਤਿੰਨ ਸਾਲ ਬਾਅਦ ਹੈ ਜਿਹੜਾ ਹੋਣਾ ਤੇ ਡਿਪੋਰਟ ਹੀ ਹੈ। ਔਰ ਡਿਪੋਰਟ ਹੋਣਾ ਹੈ ਜਦੋਂ, ਉਦੋਂ ਤੱਕ ਉਹਨਾਂ ਦੇ ਹੱਥ ਕੁਝ ਵੀ ਨਹੀਂ ਹੋਣਾ। ਉਹ ਕਹਾਵਤ ਪੰਜਾਬੀ ਵਾਲੀ ਫੇਰ ਬਣ ਜਾਣੀ ਹੈ, ਹੱਥੀਂ ਟੁੱਟੇ ਖੋਸੜੇ ਬਸੰਤੇ ਹੋਣੀ ਆਏ। ਔਰ ਆਪਣੀ ਤੇ ਜ਼ਿੰਦਗੀ ਬਰਬਾਦ ਹੋਣੀ ਹੈ, ਅੱਗੇ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਵੀ ਇਸੇ ਹੀ ਚੀਜ਼ 'ਚ ਬਰਬਾਦ ਹੋ ਜਾਣੀ ਹੈ, ਕਿਉਂਕਿ ਉਹਨਾਂ ਨੇ ਨਾ ਤੇ ਆਪਣੇ ਮਾਂ-ਬਾਪ ਨੂੰ ਸੰਭਾਲ ਸਕਣਾ ਹੈ। ਮਾਂ-ਬਾਪ ਆਪਣੇ ਬੱਚੇ ਨੂੰ ਇਸ ਕਰਕੇ ਸੰਭਾਲਦੇ ਆ ਕਿ ਜਦੋਂ ਅਸੀਂ ਬੁੱਢੇ ਹੋ ਜਾਵਾਂਗੇ ਤੇ ਸਾਡਾ ਆਸਰਾ ਸਾਡੇ ਬੱਚੇ ਬਣਨਗੇ। ਪਰ ਜੇ ਬੱਚੇ ਇੱਥੇ ਆ ਕੇ ਰਿਫਿਊਜੀ ਬਣ ਗਏ ਤੇ ਹੁਣ ਉਹਨਾਂ ਦਾ ਆਸਰਾ ਉਹਨਾਂ ਬੱਚਿਆਂ ਨੇ ਕੀ ਬਣਨਾ ਹੈ, ਕਿਉਂਕਿ ਉਹ ਬੱਚੇ ਤਾਂ ਆਪ ਜਿਹੜੇ ਹੈ ਹੁਣ ਇਸ ਵੇਲੇ ਅਸੀਂ ਕਹਿ ਲਈਏ ਕਿ ਬੇਸਹਾਰਾ ਹੋ ਗਏ। ਤੇ ਕਈ ਇਹੋ ਜਿਹੇ ਵੀ ਇਸ ਜਗ੍ਹਾ ਤੇ ਮੈਂ ਦੇਖਿਆ, ਕਿਉਂਕਿ ਪੰਜਾਬੀ ਹੈ ਨਾ ਜਿਹੜੇ, ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਤੇ ਉਹਦੇ ਬਾਣੀਕਾਰਾਂ ਨੇ ਮੌਲਿਕ ਸੋਚਣਾ ਸਿਖਾਇਆ ਸੀ। ਮਤਲਬ ਕਿ ਜਿੰਨੀ ਮੌਲਿਕਤਾ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ ਗੁਰੂ ਸਾਹਿਬਾਨ ਤੇ ਗੁਰੂ ਗ੍ਰੰਥ ਸਾਹਿਬ ਵਿਚਲੇ ਭਗਤਾਂ ਸੰਤਾਂ ਨੇ ਸਾਨੂੰ ਦਿੱਤੀ ਹੈ, ਸ਼ਾਇਦ ਐਨੀ ਮੌਲਿਕਤਾ ਦੁਨੀਆ ਦੇ ਹੋਰ ਕਿਸੇ ਧਰਮ 'ਚ ਨਹੀਂ ਮਿਲੇਗੀ। ਪਰ ਪੰਜਾਬੀ ਹੈ ਜਿਹੜੇ ਹਮੇਸ਼ਾ ਹੀ ਭੇਡ ਚਾਲ ਹੀ ਚੱਲਦੇ ਰਹੇ। ਇਹਨਾਂ ਨੇ ਜਿਹੜਾ ਕੰਮ ਕੀਤਾ ਹੈ ਉਹ ਬਿਨਾਂ ਸੋਚੇ ਸਮਝੇ ਤੇ ਮੌਲਿਕ ਫੈਸਲਾ ਲਏ ਤੋਂ ਬਿਨਾਂ ਹੀ ਕੀਤਾ ਹੈ। ਉਹਦੇ ਨੁਕਸਾਨ ਕੀ ਨੇ, ਉਸ ਦੇ ਫਾਇਦੇ ਕੀ ਨੇ, ਇਹਦੇ ਤੇ ਇੰਡੀਵਿਜੂਅਲ ਨਹੀਂ ਸੋਚਿਆ। ਹੋ ਸਕਦਾ ਇੱਕ ਕੰਮ ਜੇ ਇੱਕ ਦੇ ਵਾਸਤੇ ਫਾਇਦੇ ਵਾਲਾ ਹੈ ਤੇ ਦੂਸਰੇ ਵਾਸਤੇ ਉਹ ਨੁਕਸਾਨ ਵਾਲਾ ਵੀ ਹੋ ਸਕਦਾ ਹੈ। ਜਿਸ ਤਰ੍ਹਾਂ ਅਸੀਂ ਕਹਿ ਲਈਏ ਮੱਛੀ ਦਾ ਪਾਣੀ ਵਿੱਚ ਤੈਰਨਾ ਫਾਇਦੇ ਦਾ ਸੌਦਾ ਹੁੰਦਾ ਹੈ, ਪਰ ਮੱਛੀ ਵੱਲ ਵੇਖ ਕੇ ਜੇ ਮੁਰਗੀ ਵੀ ਪਾਣੀ ਵਿੱਚ ਤੈਰਨ ਲੱਗ ਜਾਵੇ ਤੇ ਮੁਰਗੀ ਦੇ ਵਾਸਤੇ ਇਹ ਫਾਇਦਾ ਨਹੀਂ ਹੈ, ਨੁਕਸਾਨ ਹੀ ਹੋਵੇਗਾ। ਮੁਰਗੀ ਦੇ ਵਾਸਤੇ ਗਰਾਊਂਡ ਤੇ ਚੱਲਣਾ ਫਾਇਦੇ ਦਾ ਸੌਦਾ ਹੁੰਦਾ ਹੈ। ਇਸੇ ਤਰ੍ਹਾਂ ਹੀ ਹਰ ਇਨਸਾਨ ਦੀ ਜਿਹੜੀ ਹੈ ਉਹ ਸਟ੍ਰੈਟਜੀ ਵੱਖਰੀ ਵੱਖਰੀ ਤੇ ਮੌਲਿਕ ਹੋਵੇ ਤੇ ਚੰਗਾ ਰਹਿੰਦਾ। ਪਰ ਪੰਜਾਬੀਆਂ ਨੇ ਇਹ ਨਹੀਂ ਕੀਤਾ। ਇੱਥੇ ਕੀ ਹੋਇਆ, ਜੇ ਇੱਕ ਨੂੰ ਝੋਨੇ ਚੋਂ ਜ਼ਿਆਦਾ ਕਮਾਈ ਹੋ ਗਈ ਤੇ ਸਾਰੇ ਹੀ ਪੰਜਾਬ ਨੇ ਝੋਨਾ ਲਾ ਦਿੱਤਾ। ਜੇ ਇੱਕ ਬੰਦੇ ਨੇ ਕਿਸੇ ਜਾਲੀ ਕੰਪਨੀ ਦੇ ਵਿੱਚ ਜਾ ਕੇ, ਜਿਸ ਤਰ੍ਹਾਂ ਉਹ ਪਰਲ ਕੰਪਨੀ ਵਰਗੀਆਂ ਆਈਆਂ ਸੀ, ਉਹਦੇ ਵਿੱਚ ਪੈਸੇ ਥੋੜੇ ਬਹੁਤੇ ਲਗਾਏ ਤੇ ਉਹਨੂੰ ਥੋੜਾ ਜਿਹਾ ਫਾਇਦਾ ਹੋ ਗਿਆ ਤੇ ਹਜ਼ਾਰਾਂ ਲੋਕ ਭੀੜਾਂ ਦੀਆਂ ਡਾਰਾਂ ਬੰਨ੍ਹ ਕੇ ਉਧਰ ਹੀ ਚੱਲ ਪਏ। ਜੇ ਕਿਤੇ ਇੱਕ ਬਾਬੇ ਵੱਲ ਵੀ ਚੱਲਣਾ ਪਵੇ ਨਾ ਤੇ ਅਸੀਂ ਇਕੱਲਾ ਦੁਕੱਲਾ ਕਾਰ 'ਚ ਨਹੀਂ ਜਾਂਦੇ, ਉਹ ਵੀ ਅਸੀਂ ਪਿੰਡ ਦੇ ਵਿੱਚੋਂ ਟਰੱਕ ਤੇ ਟਰਾਲੀਆਂ ਭਰ ਭਰ ਕੇ ਤੁਰ ਪੈਂਦੇ ਆ। ਮਤਲਬ ਕਿ ਪੰਜਾਬੀਆਂ ਨੇ ਜਿਹੜਾ ਵੀ ਕੰਮ ਕੀਤਾ ਹੈ ਉਹ ਭੇਡ ਚਾਲ ਦੇ ਵਾਂਗ ਹੀ ਕੀਤਾ, ਜਿਹਦਾ ਨਤੀਜਾ ਇਹ ਨਿਕਲਿਆ ਕਿ ਪੰਜਾਬ ਤਰੱਕੀ ਦੇ ਰਾਹਾਂ ਤੋਂ ਕੋਹਾਂ ਦੂਰ ਹੋ ਗਿਆ। ਇਹਦੇ ਲਾਗਲੇ ਸੂਬੇ ਜਿਸ ਤਰ੍ਹਾਂ ਹਰਿਆਣਾ ਜਾਂ ਹਿਮਾਚਲ ਹੈ, ਉਹ ਇਸ ਤੋਂ ਕਈ ਗੁਣਾ ਅੱਗੇ ਲੰਘ ਗਏ ਆ। ਤੇ ਗੱਲ ਇਹ ਹੈ ਕਿ ਇਹ ਰਿਫਿਊਜੀ ਦੀ ਭੇਡ ਚਾਲ ਵੀ ਕੁਝ ਇਸੇ ਤਰ੍ਹਾਂ ਦੀ ਹੀ ਭੇਡ ਚਾਲ ਹੈ। ਇੱਥੇ ਆਉਂਦੇ ਆ, ਹੁਣ ਇੱਕ ਨਵਾਂ ਹੋਰ ਟ੍ਰੈਂਡ ਚੱਲਿਆ ਹੋਇਆ। ਉਹ ਟ੍ਰੈਂਡ ਇਹ ਹੈ ਕਿ ਤੁਸੀਂ ਇੰਡੀਆ ਤੋਂ ਸਟੂਡੈਂਟ ਜਾਂ ਵਿਜ਼ਟਰ ਬਣ ਕੇ ਕੈਨੇਡਾ ਆਓ ਤੇ ਕੈਨੇਡਾ ਆ ਕੇ ਆਪਣਾ ਪਾਸਪੋਰਟ ਪਾੜ ਕੇ ਸੁੱਟ ਦੇਵੋ ਤੇ ਉਸ ਤੋਂ ਬਾਅਦ ਤੁਸੀਂ ਮੌਂਟਰੀਅਲ ਤੋਂ ਜਿਹੜਾ ਉਹ ਬਾਰਡਰ ਟੱਪ ਕੇ ਤੇ ਯੂ ਐਸ ਏ ਦੇ ਵਿੱਚ ਐਂਟਰ ਕਰ ਜਾਓ। ਬੜਾ ਸੌਖਾ ਤਰੀਕਾ।
ਫਿਰ ਏਜੰਟ ਜਿਹੜੇ ਉੱਥੋਂ ਅੱਗੇ ਚਲੇ ਜਾਂਦੇ ਆ ਨਾ, ਉਹਨਾਂ ਨੂੰ ਇਹ ਕਹਿੰਦੇ ਆ ਕਿ ਹੁਣ ਤੁਸੀਂ ਇੱਕ ਵੀਡੀਓ ਬਣਾ ਕੇ ਫੇਸਬੁੱਕ, YouTube ਤੇ ਪਾਓ ਤੇ ਲੋਕਾਂ ਨੂੰ ਦੱਸੋ ਕਿ ਅਸੀਂ ਕੈਨੇਡਾ ਤੋਂ ਯੂ ਐਸ ਏ ਆਏ ਆ, ਕਿਸੇ ਨੇ ਰੋਕਿਆ ਨਹੀਂ, ਅਸੀਂ ਬੜੀ ਸ਼ਾਨ ਦੇ ਨਾਲ ਜਿਹੜਾ ਵਾ ਉਹ ਬਾਰਡਰ ਕ੍ਰਾਸ ਕਰਕੇ ਤੇ ਯੂ ਐਸ ਏ 'ਚ ਪਹੁੰਚ ਗਏ। ਉਹ ਇੱਕ ਵੀਡੀਓ ਪਾਉਂਦੇ ਆ ਤੇ ਹਜ਼ਾਰਾਂ ਲੱਖਾਂ ਜਿਹੜੇ ਉਸ ਵੀਡੀਓ ਨੂੰ ਦੇਖਦੇ ਆ, ਉਹ ਵੀ ਕਹਿੰਦੇ ਆ ਠੀਕ ਹੈ, ਜੇ ਉਹ ਦੋ ਜਾ ਸਕਦੇ ਆ ਤੇ ਅਸੀਂ ਦੋ ਲੱਖ ਕਿਉਂ ਨਹੀਂ ਉੱਥੇ ਪਹੁੰਚ ਸਕਦੇ। ਇਸ ਤਰ੍ਹਾਂ ਹੋਰ ਲੋਕ ਹੈ ਜਿਹੜੇ ਉਹ ਤਿਆਰ ਹੋ ਜਾਂਦੇ ਆ ਕਿ ਚਲੋ ਜੀ ਇਹ ਤਰੀਕਾ ਵਧੀਆ ਤੇ ਅਸੀਂ ਵਰਤ ਲਈਏ। ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਕਿ ਜਦੋਂ ਅਸੀਂ ਆਪਣਾ ਜਾ ਕੇ ਪਹਿਲੀ ਵਾਰ ਅਪਲਾਈ ਕੀਤਾ ਸੀਗਾ ਵੀਜ਼ਾ ਤੇ ਉੱਥੇ ਜੋ ਅਸੀਂ ਆਪਣੇ ਫਿੰਗਰਪ੍ਰਿੰਟਸ ਵਗੈਰਾ ਦਿੱਤੇ ਸੀ, ਤਾਂ ਇੱਥੋਂ ਦੇ ਸਾਰੇ ਹੀ ਕੰਟਰੀਜ਼ ਦੇ ਕੰਪਿਊਟਰਾਂ ਦੇ ਵਿੱਚ ਸਾਡੀ ਜਿਹੜੀ ਹੈ ਉਹ ਐਪਲੀਕੇਸ਼ਨ, ਸਾਡਾ ਉੱਥੇ ਜਾਣ ਦਾ ਪਰਪਸ ਸਭ ਕੁਝ ਸਟੋਰ ਹੋ ਗਿਆ ਸੀ। ਉਹਦੇ ਵਿੱਚ ਜਦੋਂ ਅਸੀਂ ਇਹ ਕਿਹਾ ਸੀ ਕਿ ਅਸੀਂ ਤੁਹਾਡੇ ਕੰਟਰੀ ਸਿਰਫ ਘੁੰਮਣ ਫਿਰਨ ਚੱਲੇ ਆ, ਉਹਨਾਂ ਨੇ ਸਾਡੇ ਸਾਰੇ ਫਿੰਗਰਪ੍ਰਿੰਟ, ਸਾਡਾ ਐਡਰੈਸ, ਸਾਡਾ ਫੋਨ ਨੰਬਰ ਲੈ ਲਿਆ ਸੀ। ਤੇ ਹੁਣ ਤੁਸੀਂ ਕੁਝ ਵੀ ਕਰ ਲਓ, ਤੁਸੀਂ ਕਿਵੇਂ ਆਪਣੀ ਆਇਡੈਂਟੀਟੀ ਇੱਕ ਪਾਸਪੋਰਟ ਸੁੱਟਣ ਦੇ ਨਾਲ ਹੀ ਛੁਪਾ ਲਵੋਗੇ? ਪਰ ਇਸ ਤਰ੍ਹਾਂ ਕਰਦੇ ਆ, ਅਣਜਾਣ ਹੁੰਦੇ ਆ ਪਰ ਸਿਆਣੇ ਜ਼ਿਆਦਾ ਬਣਦੇ ਆ। ਕਿਉਂਕਿ ਮੈਂ ਇੱਕ ਐਸੇ ਬੰਦੇ ਨੂੰ ਮਿਲਿਆ ਵੀ ਜਿਹੜਾ ਮੇਰੇ ਨਾਲ ਨਾ ਮੌਂਟਰੀਅਲ ਜਾ ਰਿਹਾ ਸੀ, ਅਸੀਂ ਇਕੱਠੇ ਹੀ ਗੱਡੀ ਦੇ ਵਿੱਚ ਜਾ ਰਹੇ ਸੀ। ਮੈਂ ਸੀ, ਮੇਰੇ ਨਾਲ ਕਰੀਬ ਚਾਰ ਉਹ ਨੌਜਵਾਨ ਬੱਚੇ ਜਿਨ੍ਹਾਂ ਦੀ ਉਮਰ ਵੀਹ ਵੀਹ ਸਾਲ ਸੀਗੀ, ਉਹ ਬੈਠੇ ਸੀ, ਇੱਕ ਉਹਨਾਂ 'ਚ ਕੁੜੀ ਸੀ। ਤੇ ਉਹਨਾਂ ਨੇ ਇੱਥੇ ਸਟੂਡੈਂਟ ਆਉਣ ਤੋਂ ਬਾਅਦ ਹੁਣ ਡੋਂਕੀ ਲਾ ਕੇ ਇਲੀਗਲ ਤਰੀਕੇ ਦੇ ਨਾਲ ਯੂ ਐਸ 'ਚ ਐਂਟਰ ਹੋਣਾ ਸੀ। ਤੇ ਉਹ ਜਿਹੜਾ ਇੱਕ ਅੰਨਿਆਂ 'ਚ ਤੇ ਕਾਣਾ ਰਾਜਾ ਹੁੰਦਾ ਤੇ ਉਹ ਅੰਨਿਆਂ 'ਚ ਅੰਨਾ ਹੀ ਰਾਜਾ ਸੀਗਾ। ਉਹ ਅੰਨਾ ਰਾਜਾ ਬਾਕੀ ਦੇ ਅੰਨਿਆਂ ਨੂੰ ਕਹਿ ਰਿਹਾ ਸੀ, ਮੂਰਖੋ ਆਪਣੇ ਪਾਸਪੋਰਟ ਪਾੜ ਕੇ ਇੱਥੇ ਸੁੱਟ ਦਿਓ, ਨਹੀਂ ਤੇ ਪਾਸਪੋਰਟ ਤੋਂ ਉਹਨਾਂ ਨੂੰ ਪਤਾ ਚੱਲ ਜਾਣਾ ਕਿ ਇੰਡੀਅਨ ਹੈ ਤੇ ਉਹਨਾਂ ਨੇ ਵਾਪਸ ਇੰਡੀਆ ਤੁਹਾਨੂੰ ਡਿਪੋਰਟ ਕਰ ਦੇਣਾ। ਤੇ ਮੈਂ ਕਹਿ ਰਿਹਾ ਸੀ, ਮਹਾਂਪੁਰਸ਼ੋ, ਜਦੋਂ ਹੀ ਉਹਨਾਂ ਨੇ ਸਕੈਨਿੰਗ ਮਸ਼ੀਨ ਤੇ ਤੁਹਾਡੇ ਫਿੰਗਰਪ੍ਰਿੰਟ ਹੈ ਜਿਹੜੇ ਉਹ ਸਕੈਨ ਕੀਤੇ ਨਾ, ਉਸੇ ਵੇਲੇ ਹੀ ਉਹਨਾਂ ਨੂੰ ਪਤਾ ਚੱਲ ਜਾਣਾ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕਦੋਂ ਆਏ ਹੋ, ਕਿਹੜੇ ਏਅਰਪੋਰਟ ਤੇ ਉਤਰੇ ਹੋ। ਤੁਹਾਡੀ ਸਾਰੀ ਦੀ ਸਾਰੀ ਹਿਸਟਰੀ ਹੈ ਜਿਹੜੀ ਉਹ ਕੰਪਿਊਟਰਾਂ ਦੇ ਵਿੱਚ ਬੰਦ ਹੈ। ਇੱਕ ਪਾਸਪੋਰਟ ਨੇ ਤੁਹਾਡੀ ਹਿਸਟਰੀ ਨਹੀਂ ਦੱਸਣੀ, ਇਹ ਹਿਸਟਰੀ ਤੇ ਉਹਨਾਂ ਦੇ ਕੋਲ ਪਹਿਲਾਂ ਤੋਂ ਪਹੁੰਚੀ ਹੋਈ ਹੈ। ਪਰ ਕੀ ਕੀਤਾ ਜਾਵੇ ਕਿ ਇਹ ਬਹੁਤ ਵੱਡੀਆਂ ਚੀਜ਼ਾਂ ਨੇ ਜਿਹੜੀਆਂ ਨਾ ਸਾਡੇ ਪੰਜਾਬੀ ਕਰਦੇ ਆ ਤੇ ਇਹਨਾਂ ਚੀਜ਼ਾਂ ਦਾ ਸਾਡੇ ਬੱਚਿਆਂ ਨੂੰ ਬਹੁਤ ਵੱਡੇ ਨੁਕਸਾਨ ਕੀ ਹੁੰਦੇ ਆ। ਅਸਲ ਵਿੱਚ ਸਾਡੇ ਪੰਜਾਬੀਆਂ 'ਚ ਬੜੀਆਂ ਵੱਡੀਆਂ ਪ੍ਰੋਬਲਮ ਹੈ। ਉਹਨਾਂ 'ਚੋਂ ਜੋ ਮੇਜਰ ਪ੍ਰੋਬਲਮ ਹੈ ਉਹ ਇਹ ਹੈ ਕਿ ਪੰਜਾਬੀ ਹੈ ਜਿਹੜੇ ਪੜ੍ਹਨ ਲਿਖਣ ਦੇ ਸ਼ੌਕੀਨ ਨਹੀਂ, ਇਹ ਸਿਰਫ ਸ਼ਾਰਟਕਟ ਰਸਤੇ ਦੇ ਨਾਲ ਸਕਸੈਸ ਪਾਉਣ ਵਾਲੇ ਪਾਸੇ ਚੱਲਦੇ ਆ। ਨਤੀਜਾ ਇਹ ਹੁੰਦਾ ਹੈ ਪੁੱਤ ਜੱਟਾਂ ਦੇ, ਡਰਾਈਵਰ ਟਰੱਕਾਂ ਦੇ। ਅਸੀਂ ਇਹ ਨਹੀਂ ਸੋਚਦੇ ਕਿ ਅਸੀਂ ਵੀ ਪੜ੍ਹ ਕੇ ਇੰਜੀਨੀਅਰ ਬਣ ਸਕਦੇ ਹਾਂ, ਡਾਕਟਰ ਬਣ ਸਕਦੇ ਹਾਂ, ਵਕੀਲ ਬਣ ਸਕਦੇ ਹਾਂ। ਔਰ ਮੈਂ ਕਹਿੰਦਾ ਕਿ ਇੱਥੇ ਜੇ ਆ ਕੇ ਕੋਈ ਬੰਦਾ ਡੈਂਟਿਸਟ ਬਣ ਜਾਏ ਨਾ ਤੇ ਲੱਖਾਂ ਰੁਪਈਏ ਕਮਾ ਸਕਦਾ ਹੈ ਡੈਂਟਿਸਟ ਬਣ ਕੇ, ਪਰ ਨਹੀਂ ਬਣਨਾ। ਅਸੀਂ ਤੇ ਇਹ ਸੋਚਣਾ ਹੈ ਪਿੰਡਾਂ ਦੇ ਵਿੱਚੋਂ ਉੱਠ ਕੇ ਕਿ ਚਲੋ ਉੱਥੇ ਚੱਲੀਏ। ਉੱਥੇ ਆ ਕੇ ਵੀ, ਕੈਨੇਡਾ 'ਚ ਆ ਕੇ ਵੀ ਸਾਡੀ ਹਾਲਤ ਇਹ ਹੁੰਦੀ ਹੈ ਕਿ ਕੈਨੇਡਾ 'ਚ ਸਾਡੇ ਮਾਪਿਓ ਨੇ ਆਪਣੀ ਸਾਰੀ ਜ਼ਿੰਦਗੀ ਕਿਸ਼ਤਾਂ ਭਰਦਿਆਂ ਭਰਦਿਆਂ ਕੱਢ ਦਿੱਤੀ ਹੁੰਦੀ ਹੈ। ਇੱਥੇ ਆ ਕੇ ਅਸੀਂ ਵੀ ਜਿਹੜਾ ਹੈਗਾ ਕਰਜ਼ਾ ਲੈ ਕੇ ਤੇ ਵੱਡੀ ਸਾਰੀ ਇੱਕ ਕਾਰ ਖਰੀਦ ਲੈਂਦੇ ਹਾਂ, ਉਨੀ ਸਾਡੀ ਕਮਾਈ ਹੁੰਦੀ ਨਹੀਂ, ਤੇ ਫਿਰ ਅਸੀਂ ਵੀ ਕਿਸ਼ਤਾਂ ਭਰਦੇ ਰਹਿੰਦੇ ਹਾਂ ਔਰ ਕਿਸ਼ਤਾਂ ਭਰਦਿਆਂ ਭਰਦਿਆਂ ਸਾਡੀ ਜ਼ਿੰਦਗੀ ਵੀ ਬਤੀਤ ਹੋ ਜਾਂਦੀ ਹੈ। ਕਮਾਉਂਦੇ ਅਸੀਂ ਅਠਾਨੀ ਹੈ ਤੇ ਕਿਸ਼ਤ ਸਾਡੀ ਜਿਹੜੀ ਹੈ ਉਹ ਰੁਪਏ ਦੀ ਹੁੰਦੀ ਹੈ। ਫਿਰ ਅੱਗੇ ਸਾਡੇ ਰੈਕਡ ਖਰਾਬ ਹੁੰਦੇ ਆ ਤੇ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਮੈਨੂੰ ਇੱਕ ਇਹੋ ਜਿਹਾ ਵੀ ਇੱਥੇ ਬੱਚਾ ਮਿਲਿਆ ਜਿਹੜਾ ਚੌਂਕ ਦੇ ਵਿੱਚ ਖੜ ਕੇ ਭੀਖ ਮੰਗ ਰਿਹਾ ਸੀ, ਤੇ ਮੈਂ ਉਹਨੂੰ ਕਿਹਾ, ਯਾਰ ਤੂੰ ਪੰਜਾਬੀਆਂ ਦਾ ਨਾਮ ਕਿਉਂ ਬਦਨਾਮ ਕਰ ਰਿਹਾ? ਪੰਜਾਬੀ ਤੇ ਦੇਣ ਵਾਲੇ ਆ, ਭੀਖ ਮੰਗਣ ਵਾਲੇ ਨਹੀਂ। ਤੇ ਉਹਦਾ ਕਹਿਣਾ ਹੈ ਕਿ ਭਾਈ ਸਾਹਿਬ, ਮੈਨੂੰ ਬਹੁਤੇ ਸਵਾਲ ਨਾ ਕਰੋ, ਕਰ ਸਕਦੇ ਹੋ ਤੇ ਇੱਕ ਅਰਦਾਸ ਕਰੋ ਕਿ ਵਾਹਿਗੁਰੂ ਇਹਨੂੰ ਮੌਤ ਆ ਜਾਵੇ ਤੇ ਰੱਬ ਇਹਨੂੰ ਉੱਪਰ, ਮੈਨੂੰ ਰੱਬ ਕੋਲ ਚਲੇ ਜਾਵਾਂ ਤੇ ਮੇਰੇ ਸੰਸਕਾਰ ਦਾ ਬੰਦੋਬਸਤ ਕਰ ਦੇਣਾ, ਹੋਰ ਕੁਝ ਨਹੀਂ ਚਾਹੀਦਾ। ਤੇ ਮੈਂ ਕਹਿ ਰਿਹਾ ਸੀ, ਐਸੇ ਹਾਲਾਤਾਂ ਲਈ ਕੌਣ ਜ਼ਿੰਮੇਵਾਰ ਹੈ? ਅਸਲ 'ਚ ਸੱਚਾਈ ਇਹ ਹੈ, ਜੇ ਤੁਸੀਂ ਅਮੀਰ ਹੋ ਤੇ ਕਿਸੇ ਦੂਸਰੇ ਦੇ ਕੀਤੇ ਤੁਸੀਂ ਅਮੀਰ ਨਹੀਂ, ਜੇ ਤੁਸੀਂ ਗਰੀਬ ਹੋ ਤੇ ਉਹਦੇ ਵੀ ਜ਼ਿੰਮੇਵਾਰ ਕੋਈ ਹੋਰ ਨਹੀਂ, ਤੁਸੀਂ ਖੁਦ ਹੋ। ਜਿਹੜੇ ਫੈਸਲੇ ਤੁਸੀਂ ਪਹਿਲੇ ਲਏ ਸੀ ਉਹਨਾਂ ਦਾ ਰਿਜ਼ਲਟ ਅੱਜ ਹੋ, ਤੇ ਜਿਹੜੇ ਫੈਸਲੇ ਅੱਜ ਲਓਗੇ ਇਹਨਾਂ ਦਾ ਰਿਜ਼ਲਟ ਤੁਹਾਨੂੰ ਕੁਝ ਸਮਾਂ ਬਾਅਦ ਜ਼ਰੂਰ ਮਿਲੇਗਾ। ਇਸ ਲਈ ਮਿੱਤਰੋ, ਮੇਰੀ ਤੇ ਬੇਨਤੀ ਇਹੀ ਹੈ ਕਿ ਰਿਫਿਊਜੀ ਵਾਲੀ ਭੇਡ ਚਾਲ ਤੋਂ ਬਾਹਰ ਨਿਕਲੋ ਤੇ ਡੋਂਕੀ ਵਾਲੀ ਭੇਡ ਚਾਲ ਤੋਂ ਬਾਹਰ ਨਿਕਲੋ ਤੇ ਚੰਗੀਆਂ ਵਧੀਆ ਜੌਬਸ ਦੇ ਉੱਪਰ ਇੱਥੇ ਆਓ। ਐਸਾ ਨਹੀਂ ਕਿ ਇੰਡੀਆ ਦੇ ਵਿੱਚ ਰਹਿ ਕੇ ਤੁਸੀਂ ਜ਼ਿਆਦਾ ਵਧੀਆ ਕੰਮ ਨਹੀਂ ਕਰ ਸਕਦੇ, ਪਰ ਇਹ ਭੇਡ ਚਾਲਾਂ ਜਿਹੜੀਆਂ ਹੈਗੀਆਂ ਨੇ ਤੁਹਾਨੂੰ ਹੀ ਨਹੀਂ, ਤੁਹਾਡੇ ਮਾਂ-ਬਾਪ ਨੂੰ ਵੀ ਤੇ ਤੁਹਾਡੇ ਆਉਣ ਵਾਲੇ ਪਰਿਵਾਰ ਦੇ ਬੱਚਿਆਂ ਨੂੰ ਵੀ ਜਿਹੜਾ ਹੈ ਉਹ ਸੁੱਖ ਨਹੀਂ ਦੇ ਪਾਉਣਗੀਆਂ। ਕੀ ਮਿਲੇਗਾ ਤੁਹਾਨੂੰ ਆਪਣੇ ਮਾਂ-ਬਾਪ ਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਦੁਖੀ ਕਰਕੇ? ਸੋਚਣਾ ਸਮਝਣਾ ਤੁਸੀਂ ਹੈ, ਸਾਡਾ ਕੰਮ ਤੁਹਾਨੂੰ ਸਮਝਾਉਣਾ ਹੈ। ਨਹੀਂ ਸਮਝੋਗੇ ਤੇ ਕੀਤਾ ਪਾਓਗੇ। ਇਹਦੇ ਨਾਲ ਹੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।